ਸਰਬਜੀਤ ਦੀ ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ।
ਅਸੀਂ ਨੇ ਜੇ ਦੋਸ਼ੀ ਸਰਬਜੀਤ ਸਿੰਘ ਆ, ਉਹ ਤੇ ਸਜ਼ਾ ਜੋ ਮਰਜ਼ੀ ਸਜ਼ਾ ਦਿਓ, ਜਿਵੇਂ ਉਹਦੇ ਨਾਲ ਦਾ ਮਾਰਤਾ ਬੇਸ਼ੱਕ ਉਹ ਮਾਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਸਾਨੂੰ ਇਹ ਇਤਰਾਜ਼ ਆ ਵੀ ਜ਼ਮੀਨ ਦੀ ਕੁਰਕੀ ਕਿਉਂ ਹੋਵੇ? ਸਾਡੇ ਕਿਸਾਨ ਰੇਲਾਂ ਕਾਰਾਂ ਥੱਲੇ ਦੇ ਕੇ ਦਰੜ ਕੇ ਮਾਰ ਦਿੱਤੇ ਗਏ, ਉਹਨਾਂ ਦੇ ਕਿਸੇ ਦੀ ਕੋਈ ਕੁਰਕੀ ਨਹੀਂ ਹੋਈ ਤੇ ਸਰਬਜੀਤ ਸਿੰਘ ਕੁਰਕੀ ਕਿਵੇਂ ਹੋ ਗਈ ਇਹਨਾਂ ਦੀ? ਇਸ ਕਰਕੇ ਅਸੀਂ ਇਹਨੇ ਸਰਬਜੀਤ ਸਿੰਘ ਦੀ ਜ਼ਮੀਨ ਦੀ ਕੁਰਕੀ ਨਹੀਂ ਕਰ ਦੇਵਾਂਗੇ। ਸਰਬਜੀਤ ਸਿੰਘ ਨੂੰ ਫੜ ਦੇਣ, ਮਾਰ ਦੇਣ, ਜੋ ਮਰਜ਼ੀ ਕਰਨ, ਸਜ਼ਾ ਦੇਣ। ਇਹ ਪੈਲੀ ਜਿਹੜੀ ਉਹਦੇ ਬੱਚਿਆਂ ਦੀ ਆ, ਉਹਦੇ ਬਾਕੀ ਪਰਿਵਾਰ ਦੀ ਆ, ਉੱਤੇ ਕੁਰਕੀ ਨਹੀਂ ਹੋਣ ਦੇਵਾਂਗੇ।
ਇਹ ਸਰਬਜੀਤ ਸੱਬੇ ਨੇ ਕਤਲ ਕੀਤਾ ਬਾਬੇ ਦਾ, ਤਾਂ ਉਹਨੂੰ ਫੜ ਕੇ ਅਦਾਲਤ 'ਤੇ ਪੇਸ਼ ਕਰੋ, ਅਦਾਲਤ 'ਚ ਕੇਸ ਚੱਲੂਗਾ, ਅਦਾਲਤ ਸਜ਼ਾ ਦਊਗੀ। ਆਹ ਨਹੀਂਗਾ ਵੀ ਉਹਦੀ ਕੁਰਕੀ ਕਰ ਲੋ, ਕੁਰਕੀ ਕਿਸੇ ਵੀ ਹਾਲਤ 'ਚ ਨਹੀਂ ਹੋਣ ਦੇਵਾਂਗੇ।
ਪੰਚਰ ਸਰਕਾਰਾਂ ਦਾ ਤੇਰਾ ਹੀ ਕਰਕਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hamdard T V ਤੇ ਮੈਂ ਹਾਂ ਮਾਨ ਸਿੰਘ। ਅੱਜ ਅਸੀਂ ਸਰਬਜੀਤ ਸਿੰਘ ਮੀਆਂਵਿੰਡ ਦੇ ਘਰ ਦੇ ਬਾਹਰ-ਬਾਹਰ ਮੌਜੂਦ ਹਾਂ। ਸਰਬਜੀਤ ਸਿੰਘ ਮੀਆਂਵਿੰਡ ਉਹ ਵਿਅਕਤੀ ਹੈ ਜਿਸ ਵੱਲੋਂ ਬਾਬਾ ਤਰਸੇਮ ਸਿੰਘ, ਜਿਹੜੇ ਕਿ ਗੁਰਦੁਆਰਾ ਨਾਨਕ ਮਾਤਾ ਦੇ ਮੁਖੀ ਸਨ, ਉਹਨਾਂ ਦਾ ਜਿਹੜਾ ਕਤਲ ਕੀਤਾ ਗਿਆ ਸੀ। ਸੋ ਸਰਬਜੀਤ ਸਿੰਘ ਮੀਆਂਵਿੰਡ ਦੇ ਘਰ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਸੋ ਆ ਜਿਹੜੇ ਸਾਹਮਣੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਰਬਜੀਤ ਸਿੰਘ ਮੀਆਂਵਿੰਡ ਦਾ ਘਰ ਹੈ। ਸੋ ਅੱਜ ਉਤਰਾਖੰਡ ਪੁਲਿਸ ਵੱਲੋਂ ਜਿਹੜਾ ਸਰਬਜੀਤ ਸਿੰਘ ਮੀਆਂਵਿੰਡ ਉਹਦੀ ਜਿਹੜੀ ਆ ਜ਼ਮੀਨ ਦੀ ਜਿਹੜੀ ਕੁਰਕੀ ਕੀਤੀ ਜਾਣੀ ਸੀ। ਸੋ ਜਿਸ ਦੇ ਵਿਰੋਧ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਇੱਥੇ ਜਿਹੜਾ ਸਰਬਜੀਤ ਸਿੰਘ ਮੀਆਂਵਿੰਡ ਦੇ ਘਰ ਦੇ ਬਾਹਰ-ਬਾਹਰ ਆ ਧਰਨਾ ਜਿਹੜਾ ਲਗਾ ਦਿੱਤਾ ਗਿਆ। ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਇਹ ਸਰਬਜੀਤ ਸਿੰਘ ਮੀਆਂਵਿੰਡ ਦੇ ਘਰ ਦੇ ਬਾਹਰ-ਬਾਹਰ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਇਹ ਧਰਨਾ ਲਗਾ ਦਿੱਤਾ ਗਿਆ। ਸੋ ਅੱਜ ਸਰਬਜੀਤ ਸਿੰਘ ਮੀਆਂਵਿੰਡ ਦੀ ਜਿਹੜੀ ਜ਼ਮੀਨ ਆ, ਜਿੰਨੀ ਵੀ ਉਹਦੀ ਪ੍ਰਾਪਰਟੀ ਹੈਗੀ ਆ, ਉਹਦੀ ਜਿਹੜੀ ਆ ਉਤਰਾਖੰਡ ਪੁਲਿਸ ਵੱਲੋਂ ਜਿਹੜੀ ਆ ਉਹਦੀ ਕੁਰਕੀ ਕੀਤੀ ਜਾਣੀ ਸੀ। ਸੋ ਵਿਰੋਧ ਦੇ ਵਿੱਚ ਕਿਸਾਨ ਜਥੇਬੰਦੀਆਂ ਧਰਨੇ ਤੇ ਬੈਠੀਆਂ ਨੇ। ਸਾਡੇ ਨਾਲ ਇੱਥੇ ਕਿਸਾਨ ਆਗੂ ਮੌਜੂਦ ਨੇ। ਸੋ ਸਰਬਜੀਤ ਸਿੰਘ ਮੀਆਂਵਿੰਡ ਬਾਰੇ ਤੁਹਾਨੂੰ ਹੋਰ ਜਾਣਕਾਰੀ ਦੇ ਦਿੰਦੇ ਆ ਕਿ ਸਰਬਜੀਤ ਸਿੰਘ ਮੀਆਂਵਿੰਡ ਵੱਲੋਂ ਆਪਣੇ ਇੱਕ ਸਾਥੀ ਦੇ ਨਾਲ ਮਿਲ ਕੇ ਸੋ ਬਾਬਾ ਤਰਸੇਮ ਸਿੰਘ, ਜਿਹੜੇ ਕਿ ਗੁਰਦੁਆਰਾ ਨਾਨਕ ਮਾਤਾ ਸਾਹਿਬ ਉਤਰਾਖੰਡ ਦੇ ਮੁਖੀ ਸਨ, ਉਹਨਾਂ ਦਾ ਜਿਹੜਾ ਕਤਲ ਕੀਤਾ ਗਿਆ ਸੀ। ਸਰਬਜੀਤ ਸਿੰਘ ਮੀਆਂਵਿੰਡ ਦਾ ਜਿਹੜਾ ਦੂਸਰਾ ਸਾਥੀ ਆ, ਉਹ ਪੁਲਿਸ ਮੁਕਾਬਲੇ ਦੇ ਵਿੱਚ ਜਿਹੜਾ ਮਾਰਿਆ ਗਿਆ ਸੀ। ਸੋ ਜਿਹੜਾ ਸਰਬਜੀਤ ਸਿੰਘ ਆ, ਉਹ ਹਾਲੇ ਜਿਹੜਾ ਵਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਨਹੀਂ ਹੈ, ਸੋ ਹਾਲੇ ਫਰਾਰ ਹੈ। ਸੋ ਅੱਜ ਜ਼ਮੀਨ ਦੀ ਕੁਰਕੀ ਹੋਣੀ ਸੀ, ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਲਗਾ ਦਿੱਤਾ ਗਿਆ। ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਨਾਮ ਸਿੰਘ ਖੋਜਕੀਪੁਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਖੋਜਕੀਪੁਰ ਸਾਹਿਬ, ਅੱਜ ਜਿਹੜੀ ਆ ਸਰਬਜੀਤ ਸਿੰਘ ਮੀਆਂਵਿੰਡ ਦੀ ਜ਼ਮੀਨ ਦੀ ਕੁਰਕੀ ਹੋਣੀ ਆ, ਸੋ ਤੁਹਾਡੇ ਵੱਲੋਂ ਵਿਰੋਧ ਦੇ ਵਿੱਚ ਧਰਨਾ ਜਿਹੜਾ ਇੱਥੇ ਲਗਾ ਦਿੱਤਾ ਗਿਆ, ਇਹਦੇ ਪਿੱਛੇ ਕੀ ਕਾਰਨ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਕਾਰਨ ਇਹ ਆ ਵੀ ਅਸੀਂ ਇਹਨੇ ਜੇ ਦੋਸ਼ੀ ਸਰਬਜੀਤ ਸਿੰਘ ਆ, ਉਹ 'ਤੇ ਸਜ਼ਾ ਜੋ ਮਰਜ਼ੀ ਸਜ਼ਾ ਦਿਓ, ਜਿਵੇਂ ਉਹਦੇ ਨਾਲ ਦਾ ਮਾਰਦਾ ਬੇਸ਼ੱਕ ਉਹ ਮਾਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਸਾਨੂੰ ਇਹ ਇਤਰਾਜ਼ ਆ ਵੀ ਜ਼ਮੀਨ ਦੀ ਕੁਰਕੀ ਕਿਉਂ ਹੋਵੇ? ਇੱਕ ਸਾਡੇ ਕਿਸਾਨ ਰੇਲਾਂ ਕਾਰਾਂ ਥੱਲੇ ਦੇ ਕੇ ਦਰੜ ਕੇ ਮਾਰ ਦਿੱਤੇ ਗਏ, ਉਹਨਾਂ ਦੇ ਕਿਸੇ ਦੀ ਕੋਈ ਕੁਰਕੀ ਨਹੀਂ ਹੋਈ ਤੇ ਸਰਬਜੀਤ ਸਿੰਘ ਕੁਰਕੀ ਕਿਵੇਂ ਹੋ ਗਈ ਇਹਨਾਂ ਦੀ? ਇਸ ਕਰਕੇ ਅਸੀਂ ਇਹਨੇ ਸਰਬਜੀਤ ਸਿੰਘ ਦੀ ਜ਼ਮੀਨ ਦੀ ਕੁਰਕੀ ਨਹੀਂ ਕਰਨ ਦੇਵਾਂਗੇ। ਸਰਬਜੀਤ ਸਿੰਘ ਨੂੰ ਫੜ ਦੇਣ, ਮਾਰ ਦੇਣ, ਜੋ ਮਰਜ਼ੀ ਕਰਨ, ਸਜ਼ਾ ਦੇਣ। ਇਹ ਪੈਲੀ ਜਿਹੜੀ ਉਹਦੇ ਬੱਚਿਆਂ ਦੀ ਆ, ਉਹਦੇ ਬਾਕੀ ਪਰਿਵਾਰ ਦੀ ਆ, ਉੱਤੇ ਕੁਰਕੀ ਨਹੀਂ ਹੋਣ ਦੇਵਾਂਗੇ।
ਅੱਛਾ, ਬੀਤੇ ਦਿਨੀ ਜਿਹੜੀ ਆ ਉਤਰਾਖੰਡ ਪੁਲਿਸ ਆ ਇੱਥੇ ਪਿੰਡ ਮੀਆਂਵਿੰਡ ਪਹੁੰਚੀ ਸੀ, ਢੋਲ ਵਜਾ ਕੇ ਉਹਨਾਂ ਵੱਲੋਂ ਜਿਹੜਾ ਵਾ ਕੁਰਕੀ ਦਾ ਐਲਾਨ ਕੀਤਾ ਗਿਆ ਸੀ ਕਿ ਇੰਨੀ ਤਰੀਕ ਨੂੰ ਜਿਹੜੀ ਇੱਥੇ ਆਣ ਕੇ ਇਹਨਾਂ ਦੀ ਜਿਹੜੀ ਸਰਬਜੀਤ ਸਿੰਘ ਦੀ ਜ਼ਮੀਨ ਦੀ ਕੁਰਕੀ ਜਿਹੜੀ ਕੀਤੀ ਜਾਣੀ ਆ। ਸੋ ਤੁਹਾਡਾ ਉਹਦੇ ਵੱਲੋਂ ਮਰਡਰ ਕੀਤਾ ਗਿਆ, ਸੋ ਜਿਸ ਕਰਕੇ ਜਿਹੜਾ ਸਰਕਾਰ ਵੱਲੋਂ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਉਹਦੀ ਜ਼ਮੀਨ ਦੀ ਕੁਰਕੀ ਕੀਤੀ ਜਾਣੀ ਆ, ਸੋ ਤੁਸੀਂ ਤੁਹਾਡਾ ਵਿਰੋਧ ਕਰਨ ਦਾ ਕੀ ਮਤਲਬ ਆ?
ਸਾਡਾ ਵਿਰੋਧ ਦਾ ਮਤਲਬ ਇਹ ਵੀ ਜੇ ਸਾਡੇ ਕਿਸਾਨ ਲਖੀਮਪੁਰ ਖੀਰੀ ਵਿੱਚ ਜੀਪਾਂ ਥੱਲੇ, ਕਾਰਾਂ ਥੱਲੇ ਦੇ ਕੇ ਦਰੜੇ ਆ ਤੇ ਜੇ ਉਹਨਾਂ ਦੀ ਕਿਸੇ ਜ਼ਮੀਨ ਦੀ ਕੁਰਕੀ ਨਹੀਂ ਹੋਈ ਤੇ ਸਰਬਜੀਤ ਸਿੰਘ ਜ਼ਮੀਨ ਦੀ ਕੁਰਕੀ ਕਿਵੇਂ ਹੁੰਦੀ ਆ? ਅਸੀਂ ਕਿਸੇ ਵੀ ਕਿਸਾਨ ਦੀ ਕੁਰਕੀ ਕਿਸੇ ਵੀ ਤਰ੍ਹਾਂ ਦੀ ਹੋਵੇ, ਭਾਵੇਂ ਉਹ ਕਰਜ਼ੇ ਸੰਬੰਧ ਵਿੱਚ ਹੋਵੇ ਤੇ ਭਾਵੇਂ ਇਹ ਕਤਲ ਦੇ ਸੰਬੰਧ ਵਿੱਚ ਹੋਵੇ, ਜੇ ਕਤਲ ਦੇ ਸੰਬੰਧ ਵਿੱਚ ਹੈਗੀ ਆ ਤੇ ਕਤਲ ਨੂੰ ਕਾਤਲ ਨੂੰ ਫੜੋ, ਕਾਤਲ ਨੂੰ ਫੜ ਕੇ ਬਣਦੀ ਸਜ਼ਾਵਾਂ ਜੋ ਕੋਰਟ ਦੇਵੇ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਕਿਸੇ ਵੀ ਅਸੀਂ ਕਿਸਾਨ ਦੀ ਜਾਂ ਸਰਬਜੀਤ ਸਿੰਘ ਦੀ ਜ਼ਮੀਨ ਦੀ ਕੁਰਕੀ ਜਿਹੜੀ ਆ ਉਹ ਨਹੀਂ ਹੋਣ ਦੇਵਾਂ ਕਿਸੇ ਹਾਲਤ ਵਿੱਚ।
ਅੱਛਾ, ਜਿਹੜੀ ਸਰਬਜੀਤ ਸਿੰਘ ਨੇ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ, ਇਸ ਵਾਰਦਾਤ ਨੂੰ ਕਿਵੇਂ ਦੇਖਦੇ ਜੇ, ਪੂਰੀ ਘਟਨਾ ਨੂੰ ਕਿਵੇਂ ਦੇਖਦੇ ਜੇ? ਜਿਹੜੇ ਬਾਬਾ ਜੀ ਦਾ ਕਤਲ ਕੀਤਾ ਗਿਆ, ਬਾਬਾ ਤਰਸੇਮ ਸਿੰਘ ਜੀ ਦਾ, ਸੋ ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਆ?
ਵੇਖੋ ਬਾਬਾ ਤਰਸੇਮ ਸਿੰਘ ਅਸੀਂ ਵੇਖਿਆ ਨਹੀਂ, ਸੁਣਿਆ ਵਾ ਵੀ ਉਹਦੇ ਗੁਰਮਤਿ ਅਨੁਸਾਰ ਜਿਹੜੇ ਆ ਉਹ ਗੁਰੂ ਘਰ ਰਹਿਣ ਦੇ ਲਾਇਕ ਨਹੀਂ ਸੀਗੇ। ਉਹਨੇ ਪਿੱਛੇ ਜੇ ਗੁਰਦੁਆਰਾ ਨਾਨਕ ਦੇ ਵਿੱਚ ਬੀਬੀਆਂ ਵੀ ਨਚਾਈਆਂ, ਜਿਹੜੀਆਂ ਕਿ ਬਿਲਕੁਲ ਉਲਟੇ ਆ। ਵੇਖੋ ਸਾਡੇ ਸਿੱਖ ਸਮਾਜ ਵਿੱਚ ਇਹ ਆ ਵੀ ਜਿਹੜਾ ਕੋਈ ਗੁਰੂ ਘਰ ਮਾੜੀ ਕਰੀਤੀ ਕਰਦਾ ਤੇ ਸਾਡੇ ਗੁਰੂ ਜਿਹੜੇ ਆ ਉਹ ਜਿਹੜੇ ਸਾਡੇ ਸਿੱਖ ਆਪਣੇ ਜਿਹੜੇ ਪਿਛਲੇ ਪੁਰਾਤਨ ਸਿੰਘਾਂ ਮੁਤਾਬਕ ਬਣਦੀ ਸਜ਼ਾ ਦੇ ਦਿੱਤੀ। ਇਸ ਕਰਕੇ ਅਸੀਂ ਕੋਈ ਏਡੀ ਵੱਡੀ ਗੱਲ ਨਹੀਂ ਸਮਝੇ ਉਹ ਚੀਜ਼ ਨੂੰ।
ਅੱਛਾ, ਹੁਣ ਜੇ ਕੋਈ ਕੁਰਕੀ ਕਰਨ ਇੱਥੇ ਮੰਨ ਲਓ ਉਤਰਾਖੰਡ ਤੋਂ ਕੋਈ ਪੁਲਿਸ ਪ੍ਰਸ਼ਾਸਨ ਆਉਂਦਾ ਤੇ ਤੁਹਾਡੇ ਵੱਲੋਂ ਇੱਥੇ ਵਿਰੋਧ ਕੀਤਾ ਜਾਏਗਾ, ਨਹੀਂ ਕਰਨ ਦਿੱਤੀ ਜਾਵੇਗੀ ਕੁਰਕੀ?
ਬਿਲਕੁਲ ਜੀ, ਬਿਲਕੁਲ ਕੁਰਕੀ ਨਹੀਂ ਕਰਨ ਦੇਵਾਂਗੇ। ਇਹਨੇ ਕੁਰਕੀ ਕਰੋ, ਜੇ ਸਾਡੇ ਕਿਸਾਨਾਂ ਦੀਆਂ ਕੁਰਕੀਆਂ ਕਰਤੀਆਂ, ਜਿਹੜੇ ਕਿਸਾਨਾਂ ਦੇ ਕਤਲ ਆ, ਸਾਢੇ ਸੱਤ ਸੌ ਕਿਸਾਨ ਦਿੱਲੀ ਮਰ ਗਿਆ, ਕਿਸੇ ਕੁਰਕੀ ਕੀਤੀ ਕਿਸੇ ਦੀ? ਇੱਥੇ ਸਰਬਜੀਤ ਸਿੰਘ ਦੀ ਇੱਕ ਬੰਦਾ ਮਰ ਗਿਆ ਸਾਧ, ਉਹਦੇ ਬਾਬਤ ਪੰਜਾਬ 'ਚ ਕੁਰਕੀ ਕਰਨ ਉੱਥੋਂ ਆ ਕੇ ਉਤਰਾਖੰਡ ਦੀ ਪੁਲਿਸ ਆ ਕੇ, ਬਿਲਕੁਲ ਕੁਰਕੀ ਨਹੀਂ ਕਰਨ ਦੇਵਾਂਗੇ, ਹਰ ਹਾਲਾਤ ਨਾਲ ਉਹਨਾਂ ਦਾ ਮੁਕਾਬਲਾ ਕਰਾਂਗੇ।
ਸੋ ਇਹ ਸੀ ਕਿਸਾਨ ਆਗੂ ਸਤਨਾਮ ਸਿੰਘ ਖੋਜਕੀਪੁਰ, ਸਾਡੇ ਨਾਲ ਕਿਸਾਨ ਆਗੂ ਦਿਆਲ ਸਿੰਘ ਮੀਆਂਵਿੰਡ ਜੁੜੇ ਨੇ, ਗੱਲਬਾਤ ਕਰਦੇ ਆ। ਮੀਆਂਵਿੰਡ ਸਾਹਿਬ, ਸੋ ਤੁਹਾਡੇ ਪਿੰਡ ਦਾ ਨੌਜਵਾਨ ਸਰਬਜੀਤ ਸਿੰਘ ਜਿਹਦੇ ਵੱਲੋਂ ਜਿਹੜਾ ਗੁਰਦੁਆਰਾ ਨਾਨਕ ਮਤਾ ਦੇ ਮੁਖੀ ਨੇ ਬਾਬਾ ਤਰਸੇਮ ਸਿੰਘ, ਉਹਨਾਂ ਦੀ ਹੱਤਿਆ ਕੀਤੀ ਜਾਂਦੀ ਆ। ਸਾਰੇ ਇਹ ਹੱਤਿਆ ਦਾ ਜਿਹੜਾ ਪੂਰਾ ਮਾਮਲਾ ਨੂੰ ਕਿਵੇਂ ਦੇਖਦੇ ਤੁਸੀਂ?
ਵੇਖੋ ਜੀ, ਜਿਹੜੀ ਹੱਤਿਆ ਹੋਈ ਆ ਸਰਬਜੀਤ ਨੇ ਕੀਤੀ ਆ, ਉਹ ਆਪਣਾ ਬਾਬਾ ਜੀ ਦੇ ਕਰਤੂਤਾਂ ਦੇ ਕਰਕੇ ਹੋਈ ਹੋਊਗੀ। ਇਹ ਸਾਨੂੰ ਨਹੀਂ ਪਤਾ ਬਾਬਾ ਚੰਗਾ ਜਾਂ ਮਾੜਾ ਵਾ, ਪਰ ਅਸੀਂ ਇਹ ਆਉਂਦੇ ਆ ਜੇ ਕਿਸੇ ਨੇ ਕਤਲ ਕੀਤਾ ਵਾ, ਉਹਦਾ ਇਹ ਨਹੀਂ ਨਿਆਂ ਵੀ ਉਹਦੀ ਉਹਦੀ ਕੁਰਕੀ ਕਰ ਲਓ। ਹਾਂ, ਉਹਦੀ ਗ੍ਰਿਫਤਾਰੀ ਕਰੋ, ਉਹਨੂੰ ਫੜੋ, ਉਹਨੂੰ ਅਦਾਲਤ 'ਚ ਪੇਸ਼ ਕਰੋ। ਅਸੀਂ ਇਹ ਵੀ ਨਹੀਂ ਕਹਿੰਦੇ ਵੀ ਕਤਲ ਦਾ ਕਾਤਲ ਹੀ ਫੇਰ ਕਰ ਦਿਓ, ਉਹਦੇ ਗਾ ਫੇਰ ਲੜਾਈ ਗਾਂਹ ਵਾਜੂਗੀ, ਪਰ ਅਦਾਲਤਾਂ ਕਾਹਦੇ ਵਾਸਤੇ ਆ? ਜੇ ਸਰਬਜੀਤ ਸੱਬੇ ਨੇ ਕਤਲ ਕੀਤਾ ਬਾਬੇ ਦਾ, ਤਾਂ ਉਹਨੂੰ ਫੜ ਕੇ ਅਦਾਲਤ 'ਤੇ ਪੇਸ਼ ਕਰੋ, ਅਦਾਲਤ 'ਚ ਕੇਸ ਚੱਲੂਗਾ, ਅਦਾਲਤ ਸਜ਼ਾ ਦਊਗੀ। ਆਹ ਨਹੀਂਗਾ ਵੀ ਉਹਦੀ ਕੁਰਕੀ ਕਰ ਲਓ। ਕੁਰਕੀ ਕਿਸੇ ਵੀ ਹਾਲਤ 'ਚ ਨਹੀਂ ਹੋਣ ਦੇਵਾਂਗੇ। ਇਹਦੇ ਨਾਲ ਹੀ ਲਖੀਮਪੁਰ ਖੀਰੀ 'ਚ ਸਾਡੇ ਕਿਸਾਨ ਜਿਹੜੇ ਉਹ ਸ਼ਹੀਦ ਕੀਤੇ ਆ, ਸ਼ੁਭ ਕਰਮ ਜਿਹੜਾ ਖਨੌਰੀ ਬਾਰਡਰ ਤੇ ਸਾਡਾ ਸਿੱਧੀ ਗੋਲੀ ਮਾਰ ਕੇ ਸ਼ਹੀਦ ਕੀਤਾ, ਕਿ ਜਿਨ੍ਹਾਂ ਨੇ ਸ਼ਹੀਦ ਕੀਤਾ ਵਾ, ਕਿ ਅਜੇ ਮਿਸ਼ਰਾ ਦੇ ਮੁੰਡੇ ਨੂੰ ਫੜਿਆ ਇਹਨਾਂ ਨੇ, ਉਹ ਜਿਹੜਾ ਆਪਣੇ ਸੈਂਟਰ ਦੇ ਵਿੱਚ ਜਿਹੜਾ ਕੈਬਨਿਟ ਮੰਤਰੀ ਬਣ ਕੇ ਬੈਠਾ ਵਾ, ਇਹਦੇ ਨਾਲ ਨਾਲ ਨਾ ਉਹਦੀ ਗ੍ਰਿਫਤਾਰੀ ਹੋਈ ਆ, ਨਾ ਉਹਨਾਂ ਦੀ ਕੁਰਕੀ ਹੋਈ ਆ। ਇਹ ਕਰਕੇ ਆਂਦੇ ਅਸੀਂ ਇਹ ਹੱਲ ਨਹੀਂਗਾ ਵੀ ਕੁਰਕੀ ਕਰੋ। ਕੁਰਕੀ ਕਰੋਗੇ ਤੇ ਬੱਚੇ ਜਿਹੜੇ ਗਾਂਹ ਫਿਰ ਜਦੋਂ ਉਹਨਾਂ ਨੂੰ ਕੋ ਹੱਲ ਨਹੀਂ ਮਿਲੂ, ਕੋਈ ਖਾਣਾ ਨਹੀਂ ਮਿਲੂਗਾ, ਕੋਈ ਕਮਾਉਣ ਦੇ ਸਹੀ ਦਾ ਸਾਧਨ ਨਹੀਂ ਮਿਲੂਗਾ, ਉਹ ਕੀ ਹੋਊਗਾ ਫਿਰ? ਇਹਦਾ ਮਤਲਬ ਭਟਕਣਗੇ, ਫਿਰ ਅੱਤਵਾਦ ਵੱਲ ਨੂੰ ਬੱਚੇ ਤੁਰਨਗੇ। ਅਸੀਂ ਤਾਂ ਆਂਦੇ ਆ ਫੜੋ ਸਰਬਜੀਤ ਸਿੰਘ ਸੱਬਾ। ਸਾਨੂੰ ਨਹੀਂ ਪਤਾ ਅਮਰੀਕਾ ਚਲੇ ਗਿਆ, ਕੈਨੇਡਾ ਚਲੇ ਗਿਆ ਜਾਂ ਸਾਡੇ ਨਗਰ 'ਚ ਬੈਠਾ, ਤੁਹਾਡੇ ਕੋਲ ਫੋਰਸ ਹੈਗੀ ਆ ਯਾਰ, ਤੁਸੀਂ ਆਪਣੇ ਕੈਨੇਡਾ 'ਚ ਜਾ ਕੇ ਜਿਹੜੇ ਆਪਣੇ ਕਤਲ ਕਰਾ ਸਕਦੇ ਜੇ, ਦੋਸ਼ੀਆਂ ਨੂੰ ਫੜ ਸਕਦੇ, ਬਾਹਰਲੇ ਮੁਲਕਾਂ 'ਚ ਜਾ ਕੇ ਤੁਹਾਡੀਆਂ ਸੀਆਈਡੀਆਂ ਇੰਨੀਆਂ, ਫੜ ਲਓ ਯਾਰ ਜਿੱਥੇ ਹੈਗਾ, ਅਸੀਂ ਕਦੋਂ ਰੋਕਦੇ ਆ? ਪਰ ਘਰ ਆਣ ਕੇ ਬੱਚਿਆਂ ਨੂੰ ਧਮਕਾਉਣਾ, ਉਹਦੇ ਘਰ ਦੇ ਨੂੰ ਧਮਕਾਉਣਾ, ਜਿਹੜਾ ਬੰਦਾ ਸਾਡੇ ਨਗਰ ਦਾ ਕਿਸਾਨ ਉਹਦੀ ਪੈਲੀ ਠੇਕੇ ਤੇ ਲਈ ਆ, ਉਹਨੂੰ ਜਾ ਕੇ ਧਮਕੀਆਂ ਦੇਣੀਆਂ, ਇਹ ਹੱਲ ਨਹੀਂਗਾ। ਹਾਂ,
ਅੱਛਾ ਪ੍ਰਧਾਨ ਜੀ, ਜਿਸ ਤਰੀਕੇ ਨਾਲ ਹੁਣ ਸਰਕਾਰ ਵੱਲੋਂ ਜਿਹੜੀ ਆਪਣੀ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਆਪਣੀ ਕਾਰਵਾਈ ਕੀਤੀ ਜਾਣੀ ਆ, ਅੱਜ ਉਹਨਾਂ ਨੇ ਕੁਰਕੀ ਕਰਨਾ, ਜੇਕਰ ਉਤਰਾਖੰਡ ਦੀ ਪੁਲਿਸ ਆਉਂਦੀ ਆ ਤੇ ਉਲਟਾ ਤੁਹਾਨੂੰ ਵੀ ਕਾਨੂੰਨੀ ਕਾਰਵਾਈ ਦਾ ਸਾਹਮਣਾ ਜਿਹੜਾ ਕਰਨਾ ਪੈ ਸਕਦਾ, ਤੇ ਤੁਹਾਨੂੰ ਕਿਸੇ ਇੱਕ ਕਾਨੂੰਨੀ ਕਾਰਵਾਈ ਦਾ ਡਰ ਨਹੀਂ ਕੋਈ?
ਬਿਲਕੁਲ ਕੋਈ ਡਰ ਨਹੀਂਗਾ, ਕਿਉਂਕਿ ਸਭ ਕੁਝ ਵੇਖ ਕੇ ਸਾਨੂੰ ਪਤਾ ਹੈਗਾ ਸਾਡੀਆਂ ਗ੍ਰਿਫਤਾਰੀਆਂ ਵੀ ਇੱਥੇ ਹੋ ਸਕਦੀਆਂ, ਸਾਡੇ ਤੇ ਪਰਚੇ ਵੀ ਪਾ ਸਕਦੇ ਆ, ਸਾਨੂੰ ਜੇਲ੍ਹ 'ਚ ਸੁੱਟ ਕੇ ਸਾਡਾ ਮੁਕਾਬਲਾ ਵੀ ਬਣਾ ਸਕਦੇ ਆ। ਪਰ ਕੀ ਆ, ਸੱਚ ਦੀ ਲੜਾਈ ਤਾਂ ਲੜਨੀ ਪਊਗੀ, ਆਪਣੇ ਹੱਕ ਲੈਣ ਵਾਸਤੇ ਸਰਕਾਰ ਦੇ ਅੱਗੇ ਖੜਨਾ ਪਊਗਾ। ਸਾਨੂੰ ਪਤਾ ਵਾ ਆ ਜਿਹੜਾ ਅਸੀਂ ਅੰਦੋਲਨ ਲੜ ਡਿਆ, ਕੋਈ ਸੌਟੇ ਪੰਜਾਬ ਸਰਕਾਰ ਨਾਲ ਨਹੀਂ ਲੜਾਈ, ਸਿੱਧੀ ਸੈਂਟਰ ਸਰਕਾਰ ਦੇ ਨਾਲ ਲੜਾਈ ਆ। ਲੜਾਈ ਇਹ ਕਰਕੇ ਆ ਵੀ ਇੱਧਰ ਕਿਸਾਨ ਦੀ ਜ਼ਮੀਨ ਬਚਾਉਣੀ ਆ। ਜੇ ਅੱਜ ਕੁਰਕੀ ਹੋ ਜੂਗੀ, ਜਿੰਨੇ ਗਾਂਹ ਕਤਲ ਹੋਇਆ ਕਰਨਗੇ ਉਹਨਾਂ ਸਾਰਿਆਂ ਦੀ ਕੁਰਕੀ ਹੋਇਆ ਕਰੂਗੀ। ਕੀ ਸਾਡੇ ਗੁਰੂ ਸਾਹਿਬ ਦੇ ਜਿਹੜੇ ਆ ਪੱਤੇ ਪੱਤੇ ਜਿਹੜੇ ਪਾੜੇ ਜਾ ਰਹੇ, ਗਲੀਆਂ 'ਚ ਗੁਰੂ ਗ੍ਰੰਥ ਸਾਹਿਬ ਰੋੜਿਆ ਗਿਆ, ਸਾਡੇ ਕੀ ਉਹ ਕਾਤਲ ਨਹੀਂਗਾ? ਕੀ ਉਹਨਾਂ ਕਾਤਲਾਂ ਦੀ ਜ਼ਮੀਨ ਦੀ ਕੁਰਕੀ ਹੋ ਗਈ ਆ? ਉਹ ਕਾਤਲ ਫੜੇ ਗਏ ਆ? ਹਾਂ, ਅਸੀਂ ਆਂਦੇ ਉਹਨਾਂ ਨੂੰ ਹੀ ਫੜੋ ਨਾਲ ਜਿਹੜੇ ਕਾਤਲ ਵਾ, ਫੇਰ ਇੱਧਰ ਨੂੰ ਆਇਓ, ਫੇਰ ਅਸੀਂ ਜਿਹੜੇ ਕੁਰਕੀ ਹੋਣ ਦਾਂਗੇ, ਨਹੀਂ ਤਾਂ ਨਹੀਂ ਹੋਣ ਦਾਂਗੇ।
ਅੱਛਾ, ਜੇਕਰ ਅੱਜ ਪੁਲਿਸ ਪ੍ਰਸ਼ਾਸਨ ਇੱਥੇ ਆਉਂਦਾ ਉਤਰਾਖੰਡ ਤੋਂ ਜ਼ਮੀਨ ਦੀ ਕੁਰਕੀ ਕਰਨ ਵਾਸਤੇ, ਤੇ ਕਿਸ ਢੰਗ ਦੇ ਨਾਲ ਤੁਹਾਡੇ ਵੱਲੋਂ ਵਿਰੋਧ ਕੀਤਾ ਜਾਏਗਾ?
ਸ਼ਾਂਤਮਈ ਸ਼ਾਂਤਮਈ ਵਿਰੋਧ ਕਰਾਂਗੇ, ਉਹਨਾਂ ਨਾਲ ਸਵਾਲ ਕਰਾਂਗੇ ਭਈ ਆਹ ਸਾਡੇ ਸਵਾਲ ਵਾ, ਉਹਨਾਂ ਨਾਲ ਗੱਲਬਾਤ ਕਰਕੇ ਹੱਲ ਕੱਢਾਂਗੇ। ਜੇ ਉਹ ਕਹਿਣਗੇ ਗ੍ਰਿਫਤਾਰੀਆਂ ਕਰੋ, ਫੇਰ ਆਪਣੇ ਸੂਬਾ ਕਮੇਟੀ, ਜ਼ਿਲ੍ਹਾ ਕਮੇਟੀ 'ਚ ਗੱਲ ਕਰਕੇ ਫੇਰ ਗ੍ਰਿਫਤਾਰੀਆਂ ਦੇਵਾਂਗੇ।
ਗ੍ਰਿਫਤਾਰੀਆਂ ਕਿਤੇ ਸੌਖਿਆ ਨਹੀਂ ਦੇਵਾਂਗੇ। ਸਾਨੂੰ ਕੁੱਟ ਕੇ ਗ੍ਰਿਫਤਾਰ ਕਰਕੇ ਲੈ ਜਾਣ, ਫਿਰ ਗ੍ਰਿਫਤਾਰੀਆਂ ਕਰ ਦਾਂਗੇ, ਉਤਨਾ ਅਸੀਂ ਗ੍ਰਿਫਤਾਰੀਆਂ ਦੇਣ ਵਾਲੇ ਨਹੀਂਗੇ।
ਸੋ ਇਹ ਸਨ ਅ, ਵੱਖ-ਵੱਖ ਕਿਸਾਨ ਆਗੂ। ਸੋ ਸਰਬਜੀਤ ਸਿੰਘ ਮੀਆਂਵਿੰਡ ਦੇ ਘਰ ਦੇ ਬਾਹਰ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਸੋ ਘਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਦੇ ਪਏ ਹਾਂ ਨਾਲ ਦੀ ਨਾਲ। ਸੋ ਇਹ ਜਿਹੜਾ ਸਾਹਮਣੇ ਧਰਨਾ ਲੱਗਾ ਤੁਹਾਨੂੰ ਦਿਖਾਈ ਦੇ ਰਿਹਾ, ਸੋ ਸਰਬਜੀਤ ਸਿੰਘ ਮੀਆਂਵਿੰਡ ਦੇ ਘਰ ਅ, ਜਿਹੜਾ ਇਹ ਧਰਨਾ ਲੱਗਾ। ਸਰਬਜੀਤ ਸਿੰਘ ਮੀਆਂਵਿੰਡ ਦੀ ਆਪਾਂ ਗੱਲ ਕਰ ਲੈਂਦੇ ਹਾਂ ਕਿ ਸਰਬਜੀਤ ਸਿੰਘ ਮੀਆਂਵਿੰਡ ਵੱਲੋਂ ਬਾਬਾ ਤਰਸੇਮ ਸਿੰਘ, ਜਿਹੜੇ ਕਿ ਗੁਰਦੁਆਰਾ ਨਾਨਕ ਮਤਾ ਦੇ ਮੁਖੀ ਸਨ, ਉਹਨਾਂ ਦਾ ਜਿਹੜਾ ਅ, ਕਤਲ ਕੀਤਾ ਗਿਆ ਆਪਣੇ ਇੱਕ ਸਾਥੀ ਨਾਲ ਮਿਲ ਕੇ। ਸੋ ਸਰਬਜੀਤ ਸਿੰਘ ਮੀਆਂਵਿੰਡ ਅਜੇ ਪੁਲਿਸ ਦੇ ਹੱਥ ਨਹੀਂ ਆਇਆ, ਜਿਸ ਕਰਕੇ ਅੱਜ ਪੁਲਿਸ ਵੱਲੋਂ ਜਿਹੜਾ ਇੱਥੇ ਅ, ਉਹ- ਉਸ ਦੀ ਜ਼ਮੀਨ ਦੀ ਜਿਹੜੀ ਕੁਰਕੀ ਕੀਤੀ ਜਾਣੀ ਸੀ। ਕਿਸਾਨ ਆਗੂ ਜਿਹੜੇ ਵਿਰੋਧ ਦੇ ਵਿੱਚ ਇੱਥੇ ਧਰਨਾ ਲਗਾ ਕੇ ਬੈਠ ਗਏ ਨੇ ਤੇ ਉਹਨਾਂ ਦਾ ਕਹਿਣਾ ਕਿ ਕਿਸੇ ਵੀ ਕੀਮਤ ਤੇ ਸਰਬਜੀਤ ਸਿੰਘ ਮੀਆਂਵਿੰਡ ਦੀ ਜਿਹੜੀ ਜ਼ਮੀਨ ਦੀ ਕੁਰਕੀ ਉਹ ਨਹੀਂ ਹੋਣ ਦੇਣਗੇ। ਸ਼੍ਰੀ ਖਡੂਰ ਸਾਹਿਬ ਦਾ ਕੈਮਰਾਮੈਨ ਸੋਨੂ ਫਤਿਹਾਬਾਦ ਨਾਲ ਮਾਨ ਸਿੰਘ, ਹਮਦਰਦ ਟੀਵੀ।